ਜਾਹਿਦ ਜੀ ਅੱਜ ਨਵਾਂ ਜੁਗ ਨਵੀਸਵਾਜ ਬੈਲਫੋਰਸ ਸੁਸਾਇਟੀ ਪੰਜਾਬ ਤੇ ਸਾਂਝ ਕੇਂਦਰ ਡਿਸਟ੍ਰਿਕਟ ਗੁਰਦਾਸਪੁਰ ਦੇ ਇੰਚਾਰਜ ਮੈਡਮ ਇੰਦਰਬੀਰ ਕੋਰ ਜੀ ਦੇ ਸਹਿਯੋਗ ਦੇ ਨਾਲ ਸਾਡੇ ਜਾਂ ਬਾਜ ਐਸਐਸਪੀ ਸ਼੍ਰੀ ਅਦਿੱਤਿਆ ਜੀ ਅਤੇ ਐਸਪੀ ਹੈੱਡ ਕੁਆਟਰ ਸਾਹਿਬ ਜੁਗਰਾਜ ਜੀ ਉਹਨਾਂ ਦੀ ਰਹਿਨਮਾਈ ਹੇਠ ਅੱਜ ਪੁਲਿਸ ਲੈਂਡ ਗੁਰਦਾਸਪੁਰ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਜ ਜਿਹਦੇ ਵਿੱਚ ਬਹੁਤ ਹੀ ਹੋਣ ਹਾ ਡਾਕਟਰ ਇੱਥੇ ਪਹੁੰਚੇ ਨੇ ਅਰਥ ਦੇ ਡਾਕਟਰ ਨੇ ਡੈਂਟਿਸਟ ਨੇ ਐਮਬੀਬੀ ਐਮਡੀ ਡਾਕਟਰ ਨੇ اور ਅੱਜ ਪੰਜਾਬ ਪੁਲਿਸ ਦੇ ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਦਾ ਅੱਜ ਫ੍ਰੀ ਮੈਡੀਕਲ ਚੈੱਕਅਪ ਜਿਹੜਾ ਵਾ ਉਹ ਕੀਤਾ ਗਿਆ ਹੈ ਉਸ ਵਿੱਚ ਬੀਪੀ 슈ਗਰ ایसीजी ਅਤੇ ਫ੍ਰੀ ਵਿੱਚ ਦਵਾਈਆਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਤੇ ਅੱਜ ਇਹ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਮਿਸ਼ਨ ਜਜ਼ਬਾ ਅੱਜ ਜਿਹੜੇ ਸਾਡੇ ਐਸਐਸਪੀ ਅਦਿੱਤਿਏ ਜੀ ਨੇ ਉਹਨਾਂ ਨੇ ਮਿਸ਼ਨ ਜਜ਼ਬਾ ਦੀ ਸ਼ੁਰੂਆਤ ਕੀਤੀ ਹੈ ਉਸ ਦੇ ਅੰਤਰਗਤ ਆਪਾਂ ਪੂਰੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਫ੍ਰੀ ਮੈਡੀਕਲ ਔਰ ਐਂਟੀ ਡਰੱਗਸ ਅਵੇਅਰਨੈਸ ਜਿਹੜੇ ਕੈਂਪ ਆ ਉਹ ਆਰਗੇਨਾਈਜ਼ ਕੀਤੇ ਜਾਣਗੇ ਅੱਜ ਸ਼ੁਰੂਆਤ ਕੀਤੀ ਹੈ ਫਿਰ ਸਤੇ ਡਾਕਟਰ ਨਾਨਾ ਸਿੰਘ ਜੀ ਵੱਲੋਂ ਆਪਾਂ ਉਦੋਂ ਦੀ ਸ਼ੁਰੂਆਤ ਪੰਜਾਬ ਪੁਲਿਸ ਦੇ ਨਾਲ ਆਪਾਂ ਸ਼ੁਰੂ ਕੀਤਾ ਹੁਣ ਅਲਗ-ਅਲਗ ਪਿੰਡਾਂ ਦੇ ਵਿੱਚ ਸਕੂਲ ਕਾਲਜ ਦੇ ਵਿੱਚ ਐਂਟੀ ਡਰੱਗਸ ਅਵੇਅਰਨੈਸ ਦੇ ਜਿਹੜੇ ਕੈਂਪ ਹੈ ਔਰ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜੇ ਆ ਸਾਡੀ ਸੁਸਾਇਟੀ ਤੇ ਸਾਜ ਕੇਂਦਰ ਦੇ ਜਿਹੜੇ ਸਾਡੇ ਮੈਡਮ ਇੰਦਰਬੀਰ ਕੌਰ ਜਿਹੜੇ ਇਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਜਿਹੜੇ ਸਾਰੇ ਆਰਗੇਨਾਈਜ਼ ਕਰਾਂਗੇ ਆਲਰੇਡੀ ਤਾਂ ਪੰਜਾਬ ਸਰਕਾਰ ਵੱਲੋਂ ਵੀ ਡੀਜੀ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਟਾਈਮ ਤੋਂ ਟਾਈਮ ਜਿਹੜਾ ਹੈਗਾ ਮਲਾਜ਼ਮਾਂ ਦੀ ਜਿਹੜੀ ਵੈਲਫੇਅਰ ਵਾਸਤੇ ਸਿਹਤ ਵਾਸਤੇ ਜਿਹੜੀ ਦਾਇਤਾ ਦਿੱਤੀ ਹੋਈ ਸੀਗੀ ਉਸੀ ਜਿਹੜੀ ਸੀਰੀਸ ਤੇ ਮਧੇਨਗਰ ਸਾਡਾ ਜਿਹੜਾ ਹੈਗਾ ਇੱਥੇ ਜਿਹੜੇ ਹੈਗੇ ਮਿਸਟਰ ਨਿਵੇਦ ਮਹਾਜੰਦੀ ਇਹਨਾਂ ਦੀ ਜਿਹੜੇ ਇੱਕ ਐਨ ਜੀਓ ਦੀ ਜਿਹੜੀ ਹੈਲਪ ਨਾਲ ਉਹ ਬਾਕੀ ਜਿਹੜੇ ਅਬਰੋਲ ਹਸਪੀਟਲ ਐਂਡ ਅਦਰ ਹਸਪੀਟਲ ਜਿਹੜੇ ਗੁਦਾਸਪੁਰ ਦੇ ਹੈਗੇ ਉਹਨਾਂ ਦੀ ਜਿਹੜੇ ਸਹਿਯੋਗ ਨਾਲ ਅਸੀਂ ਜਿਹੜਾ ਹੈਗਾ ਇੱਕ ਮੈਡੀਕਲ ਕੈਂਪ ਜਿਹੜਾ ਹੈਗਾ ਉਹ ਮਿਸ਼ਨ ਜਜ਼ਬਾ ਦੇ ਤਹਿਤ ਜ਼ਿਲ੍ਹਾ ਪੁਲਿਸ ਲਾਈਨ ਗੁਦਾਸਪੁਰ ਦੇ ਵਿੱਚ ਅਸੀਂ ਜਿਹੜਾ ਹੈਗਾ ਲਗਾਇਆ ਹੈਗਾ ਜਿੱਥੇ ਅਸੀਂ ਕੇ ਮੁਲਾਜ਼ਮਾਂ ਦੀ ਉਹਨਾਂ ਦੀ ਫੈਮਲੀਜ਼ ਦੀ ਜਿਹੜੀ ਹੈਲਥ ਦੇ ਇਸ਼ੂਜ਼ ਹੈਗੇ ਉਹ ਇੱਥੇ ਡਿਸਕਸ ਕਰਨਗੇ ਇਸ ਤੋਂ ਇਲਾਵਾ ਵੱਖ-ਵੱਖ ਜਿਹੜੇ ਐਕਸਪਰਟ ਹੈਗੇ ਡਾਕਟਰਸ ਹੈਗੇ ਉਹ ਇੱਥੇ ਬੈਠੇ ਨੇ ਤਾਂ ਇਹਨਾਂ ਦੀ ਡਿਟੇਲ ਦੇ ਵਿੱਚ ਜਿਹੜੀ ਹੈਲਥ ਦੀ ਜਿਹੜੀ ਚੈੱਕਅਪ ਹੈ ਉਹ ਕੀਤੀ ਜਾਏਗੀ ਐਂਡ ਇਹਨਾਂ ਨੇ ਅਕੋਰਡਿੰਗਲੀ ਜਿਹੜਾ ਹੈਗਾ ਇਹਨਾਂ ਨੂੰ ਪ੍ਰੈਸਕ੍ਰਿਪਸ਼ਨ ਮੈਡੀਸਿਨ ਅਕੋਰਡਿੰਗਲੀ ਜਿਹੜੇ ਜਿਹੜੇ ਹੈ ਟੈਸਟ ਉਹ ਕੀਤੇ ਜਾਣਗੇ ਆ ਸਾਰਾ ਹੀ ਜਿਹੜਾ ਹੈਗਾ ਰੂਟੀ ਆਫ ਕੋਸਟ ਹੈਗਾ ਐਂਡ ਜਿਹੜੇ ਕਾਫੀ ਸਾਨੂੰ ਅੱਛਾ ਰਿਸਪੌਂਸ ਮਿਲਿਆ ਐਂਡ ਅਸੀਂ ਯੂ نو ਟਾਈਮ ਟੂ ਟਾਈਮ ਜਿਹੜਾ ਹੈਗਾ ਮੁਲਾਜ਼ਮਾਂ ਦੀ ਜਿਹੜੀ ਹੈਲਥ ਅਤੇ ਜਿਹੜਾ ਇਹਨਾਂ ਦੀ ਸਿਹਤ ਨੂੰ ਧਿਆਨ ਦੇ ਵਕਤੇ ਵੇ ਇਸ ਨੂੰ ਅੱਗੇ ਵੀ ਇਹਨੂੰ ਅੱਗੇ ਲਿਕੇ ਜਾਵਾਂਗੇ